ਮੰਮੀ, ਰੋਟੀ ਦੋ, ਅਸੀਂ ਕਾਲਜ ਚੱਲੇ ਆ।
ਆ ਜਾ ਬੱਚੇ। ਆ ਲਿਆਈ ਪੁੱਤ। ਐ ਕਰਦੀ ਆ, ਆ ਤਾਂ ਜਿਹੜੀ ਬਾਸੀ ਰੋਟੀਆਂ ਇਹ ਤਾਂ ਹਰਪ੍ਰੀਤ ਨੂੰ ਦੇ ਦਿੰਨੀ ਆ, ਉਹਨੂੰ ਮੈਂ ਗਰਮ ਰੋਟੀ ਦੇ ਦਿੰਨੀ ਆ ਆਪਣੀ ਧੀ ਨੂੰ। ਲੈ ਹਰਪ੍ਰੀਤ ਰੋਟੀ ਆ ਲੈ ਬੱਚੇ।
ਮੰਮੀ, ਰੋਟੀ।
ਆ ਲਓ ਦੀਦੀ, ਆ ਰੋਟੀ ਲੈ ਲਓ ਇੰਨੇ ਤੁਸੀਂ।
ਇਹ ਰੋਟੀ ਥੋੜਾ ਖਾਊਗੀ ਇਹ, ਗਰਮ ਰੋਟੀ ਲੈ ਕੇ ਆਈ ਆ ਮੈਂ ਇਹਦੇ ਜੋਗੀ।
ਦੇਖੀ ਕੋਮਲ, ਤੂੰ ਕਦੇ ਐਵੇਂ ਨਹੀਂ ਸੋਚਿਆ ਵੀ ਮੰਮੀ ਆਪਣੇ ਨਾਲ ਕਿੰਨਾ ਫਰਕ ਕਰਦੇ ਨੇ, ਹਨਾ? ਮੰਨ ਲਿਆ ਚੱਲ ਮੈਂ ਉਹਨਾਂ ਦੀ ਮਤਰੇਈ ਕੁੜੀ ਆ, ਪਰ ਉਹਨਾਂ ਨੂੰ ਐਵੇਂ ਸ਼ਰੇਆਮ ਫਰਕ ਨਹੀਂ ਕਰਨਾ ਚਾਹੀਦਾ। ਤੁਹਾਨੂੰ ਗਰਮ ਗਰਮ ਰੋਟੀਆਂ ਦੇ ਰਹੀ ਆ ਤੇ ਮੈਨੂੰ ਦੇਖੀ ਕਿਵੇਂ ਬੇਹੀਆਂ ਇਕੱਠੀਆਂ ਹੀ ਧਰ ਦਿੰਦੀ ਆ।
ਚੱਲ ਫੇਰ ਕੀ ਹੋਇਆ। ਮੰਮੀ, ਅਸੀਂ ਕਾਲਜ ਚੱਲੇ ਆ।
ਠੀਕ। ਦੱਸ ਹੁਣ ਦੋਨਾਂ ਦੀ ਫੀਸ ਮੈਂ ਕਿਵੇਂ ਭਰੂੰਗੀ ਦੱਸ? ਮੇਰੇ ਤੋਂ ਨੀ ਫੀਸਾਂ ਭਰੀਆਂ ਜਾਂਦੀਆਂ ਹੈਗੀਆਂ। ਇੱਕ ਮਾਂ-ਬਾਪ ਮਰ ਗਏ, ਮੇਰੇ ਪੱਲੇ ਪਾ ਗਏ ਇਹਨੂੰ। ਦੱਸ ਮੈਂ ਆਪਣੀ ਧੀ ਦਾ ਚੱਕਾਂ ਕਿ ਇਹਦਾ ਬੋਝ ਚੱਕਾਂ? ਹੁਣ ਕਿੰਨੇ ਖਰਚੇ ਆ। ਦੇਖਾਂ ਅੱਜ ਇਹ ਕੁੜੀ ਕਿਵੇਂ ਜਾਂਦੀ ਆ। ਮੈਂ ਵੀ ਹੁਣ ਬਹਾਨਾ ਕਰਦੀ ਆ ਡਰਾਮਾ ਕੋਈ। ਕੁੜੀਏ ਹਰਪ੍ਰੀਤ।
ਹਾਂ ਮੰਮੀ, ਕੀ ਹੋ ਗਿਆ?
ਇਹ ਮੇਰਾ ਸਿਰ ਬਹੁਤ ਦੁਖਦਾ ਅੱਜ, ਨਹੀਂ ਤੂੰ ਕਾਲਜ ਨਾ ਜਾ। ਉਹਨੂੰ ਤੂੰ ਜਾ ਪੁੱਤ, ਤੂੰ ਜਾ ਕਾਲਜ, ਤੂੰ ਪੜ੍ਹ ਆਪਣਾ। ਅੱਜ ਤੂੰ ਘਰੇ ਰਹਿ, ਕੰਮ ਕੌਣ ਕਰੂਗਾ ਫਿਰ?
ਠੀਕ ਹੈ ਅੰਮੀ, ਕੋਈ ਨਾ, ਮੈਂ ਘਰੇ ਰਹਿ ਜਾਂਦੀ ਆ।
ਹਾਂ, ਮੈਂ ਤਾਂ ਬਹੁਤ ਔਖੀ ਆ ਜੇ, ਮੈਨੂੰ ਮੰਜੇ ਤੇ ਲੈ ਚੱਲ ਬੈੱਡ ਤੇ।
ਚਲੋ।
ਬਸ ਯਾਰ, ਉਹਦੀ ਬੱਸ ਦੀ ਵੇਟ ਕਰਦੀ ਸੀ, ਪਤਾ ਨਹੀਂ ਕਦ ਤੱਕ ਆਊਗੀ। ਹੂੰ, ਚੱਲ ਮੈਂ ਤੈਨੂੰ ਬਾਅਦ ਚ ਕਰਦੀ ਆ, ਮੈਂ ਦੇਖ ਲਾਂ ਬਸ।
ਉਹ ਨਹੀਂ ਆਈ ਹੈਗੀ ਹਰਪ੍ਰੀਤ?
ਨਹੀਂ, ਉਹ ਨਹੀਂ ਆਈ, ਉਹਦੀ ਨਾ ਤਬੀਅਤ ਨਹੀਂ ਠੀਕ ਹੈਗੀ ਅੱਜ, ਇਸੇ ਕਰਕੇ ਬਸ ਉਹ ਘਰ ਰਹਿ ਗਈ ਫਿਰ।
ਅੱਛਾ।
ਹਾਂਜੀ।
ਉਹਨੂੰ ਅੱਗੇ ਤਾਂ ਉਹ ਡੇਲੀ ਆਉਂਦੀ ਆ, ਕੀ ਹੋ ਗਿਆ ਉਹਨੂੰ?
ਬਸ ਬੁਖਾਰ ਹੋ ਗਿਆ ਸੀ ਉਹਨੂੰ ਕੁਛ, ਕਹਿੰਦੀ ਮੇਰੀ ਤਬੀਅਤ ਨਹੀਂ ਠੀਕ ਹੈਗੀ, ਮੈਂ ਜਾਣਾ ਨਹੀਂ ਹੈਗਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਮੰਮੀ ਵੀ ਕਹਿਣ ਲੱਗੀ ਵੀ ਚੱਲ ਰੈਸਟ ਕਰ ਲਊਗੀ ਅੱਜ। ਮੈਂ ਕਿਹਾ ਚੱਲ ਕੋਈ ਗੱਲ ਨਹੀਂ।
ਅੱਛਾ।
ਹੂੰ।
ਚੱਲ ਬਸ ਆ ਗਈ।
ਚੱਲ ਚੱਲਦੇ।
ਰੱਬਾ, ਕਦੇ ਕਿਸੇ ਦੇ ਮਾਂ ਪਿਓ ਨਾ ਖੋਈ। ਜੇ ਮੇਰੀ ਮਾਂ ਜਿਉਂਦੀ ਹੁੰਦੀ ਨਾ, ਕਦੇ ਮੇਰੇ ਨਾਲ ਐਵੇਂ ਨਾ ਹੋਣ ਦਿੰਦੀ। ਮੈਨੂੰ ਪਤਾ ਚਾਚੀ, ਤੂੰ ਸਾਰੇ ਡਰਾਮੇ ਕਰਦੀ ਆ। ਜੇ ਤੈਨੂੰ ਇੰਨਾ ਹੀ ਬੁਖਾਰ ਹੁੰਦਾ, ਤੂੰ ਕੋਮਲ ਨੂੰ ਘਰੇ ਰੱਖਦੀ। ਮੈਨੂੰ ਪਤਾ ਤੂੰ ਮੈਨੂੰ ਅੱਗੇ ਨਹੀਂ ਪੜਾਉਣਾ ਚਾਹੁੰਦੀ, ਤੈਨੂੰ ਇਹ ਆ ਵੀ ਚੱਲ ਫਰੀ ਦੀ ਸਾਨੂੰ ਨੌਕਰ ਮਿਲ ਰਹੀ ਆ।
ਨੀ ਕੁੜੀਏ, ਕੀ ਡੁਸਕ ਡੁਸਕ ਲਾਈ ਐ ਤੂੰ ਹੈ? ਮੈਨੂੰ ਪਤਾ ਤੇਰੇ ਅੱਗ ਲੱਗੀ ਹੋਈ ਐ ਕਾਲਜ ਜਾਣ ਦੀ, ਜਿਹੜੀ ਗੱਲ ਐ ਸਭ ਪਤਾ, ਮੈਂ ਸਭ ਜਾਣਦੀ ਆ। ਬਸ ਆਪਣਾ ਘਰੇ ਬਹਿ ਕੇ ਘਰ ਦਾ ਕੰਮ ਸਿੱਖ, ਪੜ੍ਹਾਈ ਤੇਰੀ ਬੰਦ ਉਰੇ। ਚੰਗਾ ਜਿਹਾ ਮੁੰਡਾ ਦੇਖ ਕੇ ਵਿਆਹ ਕਰ ਦੇਣਾ, ਆਪੇ ਤੈਨੂੰ ਪੜਾਉਣਗੇ ਲਿਖਾਉਣਗੇ। ਹਾਂ।
ਅ, ਅ, ਮੰਮੀ, ਮੈਨੂੰ ਆ ਪੇਪਰ ਤਾਂ ਦੇ ਦੇਣ ਦੋ ਜਿਹੜੇ।
ਨਹੀਂ ਨਹੀਂ, ਪੇਪਰ ਉੱਪਰ ਕੁਛ ਨਹੀਂ ਦੇਣੇ ਤੈਨੂੰ ਦੱਸਾਂ ਮੈਂ। ਸਿੱਧੀ ਹੋ ਕੇ ਕੰਮ ਸਿੱਖ ਘਰ ਦੇ ਸਾਰੇ। ਕੀ ਤੂੰ ਡੁਸਕ ਡੁਸਕ ਲਾਈ ਐ ਇੱਥੇ ਜ਼ਿਆਦਾ ਹੀ ਕਿਤੇ।
ਕੀ ਹੋਇਆ ਹਰਪ੍ਰੀਤ, ਕਿਉਂ ਨਹੀਂ ਆ ਰਹੀ? ਪੱਕਾ ਉਹਦੀ ਚਾਚੀ ਨਾਲ ਪੰਗਾ ਪਿਆ ਹੋਊਗਾ। ਉਹਦੀ ਭੈਣ ਵੀ ਮੈਨੂੰ ਲੱਗਦਾ ਝੂਠ ਬੋਲਦੀ ਆ। ਹੂੰ ਪਤਾ ਨਹੀਂ ਵਿਚਾਰੀ ਕਦੋਂ ਸੁੱਖ ਦਾ ਸਾਹ ਲਊਗੀ, ਕਦੋਂ ਸਾਡਾ ਵਿਆਹ ਹੋਊਗਾ। ਚੱਲ ਮੈਂ ਕਹਿੰਦਾ ਜਲਦੀ ਹੋ ਜਾਵੇ, ਵਧੀਆ ਚਾਚੀ ਤੋਂ ਛੁਟਕਾਰਾ ਮਿਲੇ। ਮਾਂ ਬਿਨਾਂ ਔਖਾ ਰੱਬਾ।
ਚੱਕਰ ਜਿਹੇ ਆਈ ਜਾਂਦੇ ਨੇ। ਹੁਣ ਜੇ ਮੰਮੀ ਨੂੰ ਕਹੂੰਗੀ, ਇਹਨੇ ਫੇਰ ਕੁਛ ਨਾ ਕੁਛ ਬੋਲਣ ਲੱਗ ਗਿਆ ਨਾ। ਚਲ ਮੈਂ ਕਰਦੀ ਆ, ਦੁੱਧ ਪੀ ਲੈਂਦੀ ਆ ਜਾ ਕੇ ਕਿਚਨ 'ਚ।
ਇਹ ਕੀ ਪੀ ਜਾਂਦੀ ਹੈ ਰਸੋਈ 'ਚ? ਖੜ ਜਾ, ਦੱਸਦੀ ਆ ਮੈਂ ਤੈਨੂੰ ਪਤਾ ਹੈ। ਤੂੰ ਕੀ ਪੀ ਜਾਂਦੀ ਤੀ? ਦੁੱਧ ਪੀਂਦੀ ਤੀ ਤੂੰ? ਨਾ ਤੂੰ ਦੁੱਧ ਪੀ ਗਈ ਹੈ, ਕੋਮਲ ਕੀ ਪੀਊਗੀ ਆ ਕੇ? ਉਹਨੇ ਕਾਲਜ ਵੀ ਜਾਣਾ ਹੁੰਦਾ, ਤੂੰ ਤਾਂ ਘਰੇ ਵਿਹਲੀ ਆ ਸਾਰਾ ਦਿਨ। ਚੱਲ ਤੂੰ ਵੜ ਜਾਂਦੀ ਹੈ ਰਸੋਈ 'ਚ।
ਕੀ ਹੋ ਗਿਆ ਮੰਮੀ?
ਹੁਣ ਇੱਥੇ ਹੀ ਪੈਣਾ ਤੈਂ।
ਕਿਉਂ ਮੰਮੀ?
ਹਾਂ, ਦੁੱਧ ਪੀਤਾ, ਦੁੱਧ ਕਿਉਂ ਪੀਤਾ ਤੈਂ ਮੇਰੀ ਕੁੜੀ ਦਾ, ਕੋਮਲ ਦਾ?
ਫੇਰ ਮੰਮੀ, ਫੇਰ ਕੀ ਹੋ ਗਿਆ ਜੇ ਮੈਂ ਦੁੱਧ ਪੀ ਲਿਆ ਲੋ?
ਨਾ ਨਾ, ਬਸ ਤੈਨੂੰ ਸਜ਼ਾ ਹੈ ਤਾਂ ਇੱਥੇ ਹੀ ਰਹਿਣਾ, ਇੱਥੇ ਹੀ ਪੈਣਾ, ਇੱਥੇ ਹੀ ਪੈ ਘਰ 'ਚ ਰਹਿਣਾ ਹੁਣ।
ਮੰਮੀ, ਲੋਕਾਂ ਮੂਹਰੇ ਤਾਂ ਤੁਸੀਂ ਬੜੇ ਚੰਗੇ ਬਣਦੇ ਹੋ, ਮੇਰਾ ਮੂੰਹ ਬੰਨ ਦਿੰਦੇ ਹੋ ਵੀ ਕਿਸੇ ਮੂਹਰੇ ਬੋਲਣਾ ਨਹੀਂ ਹੈਗਾ। ਕੋਈ ਨਾ, ਇੱਕ ਦਿਨ ਤੁਸੀਂ ਭੁਗਤੋਗੇ।
ਨਹੀਂ ਬੋਲਣਾ, ਹਾਂ। ਭੁਗਤ ਲੂੰਗੇ ਕੋਈ ਨਾ।
ਮੈਂ ਵੀ ਕਰਦੀ ਆ ਜਸ਼ਨ ਨੂੰ ਫੋਨ ਲਾ ਕੇ ਸਾਰਾ ਕੁਝ ਦੱਸਦੀ ਆ। ਹੁਣ ਇੱਕ ਉਹੀ ਆ ਮੇਰਾ ਇਹ ਦੁਨੀਆ 'ਚ, ਹੋਰ ਕੋਈ ਨਹੀਂ ਹੈਗਾ। ਹੈਲੋ ਜਸ਼ਨ, ਕੁਛ ਨਹੀਂ ਯਾਰ, ਤੈਨੂੰ ਪਤਾ ਹੀ ਹੈ ਚਾਚੀ ਬਾਰੇ, ਮੈਂ ਤੈਨੂੰ ਪਹਿਲਾਂ ਵੀ ਦੱਸਿਆ ਹੋਇਆ ਸੀਗਾ।
ਅੱਛਾ, ਹੁਣ ਤੂੰ ਠੀਕ ਆ?
ਤੂੰ ਉਹ ਗੱਲਾਂ ਛੱਡ, ਤੂੰ ਮੈਨੂੰ ਦੱਸ ਵੀ ਤੂੰ ਮੇਰੇ ਨਾਲ ਵਿਆਹ ਕਦੋਂ ਕਰਾਏਂਗਾ? ਤੂੰ ਹਰ ਵਾਰੀ ਐਵੇਂ ਕਹਿ ਦਿੰਦਾ।
ਆਪਾਂ ਭੱਜ ਜੰਨੇ ਆ।
ਕੀ ਮਤਲਬ ਤੇਰਾ ਭੱਜ ਜਾਂਦੇ ਆ? ਤੈਨੂੰ ਸ਼ਰਮ ਆਉਣੀ ਚਾਹੀਦੀ ਆ। ਚਾਹੇ ਮੇਰੇ ਨਾਲ ਨਾ ਜਿਵੇਂ ਦਾ ਮਰਜ਼ੀ ਬਿਹੇਵ ਕਰਦੇ ਨੇ ਉਹ, ਪਰ ਜੇ ਮੇਰੇ ਮਾਪਿਓ ਤੋਂ ਬਾਅਦ ਮੇਰਾ ਇੱਥੇ ਕੋਈ ਹੋਰ ਹੈਗਾ ਨਾ, ਤਾਂ ਉਹ ਮੇਰੇ ਚਾਚੀ ਚਾਚਾ ਹੀ ਨੇ। ਚਾਹੇ ਜਿਵੇਂ ਮਰਜ਼ੀ ਰੱਖਦੇ ਨੇ, ਮੈਨੂੰ ਆਪਣੇ ਘਰੇ ਰੱਖਦੇ ਨੇ, ਮੈਨੂੰ ਇੱਥੋਂ ਤੱਕ ਪੜ੍ਹਾਇਆ ਵੀ। ਹੁਣ ਉਹ ਨਹੀਂ ਖਰਚਾ ਚੱਕ ਸਕਦੇ, ਇਹਦੇ 'ਚ ਉਹਨਾਂ ਦੀ ਕੋਈ ਗਲਤੀ ਨਹੀਂ ਹੈਗੀ। ਜਸ਼ਨ, ਬਸ ਅੱਜ ਤੋਂ ਬਾਅਦ ਮੇਰੇ ਨਾਲ ਭੱਜਣ ਦੀ ਗੱਲ ਨਾ ਕਰੀ। ਫੇਰ ਵੀ ਉਹਨਾਂ ਦੀ ਕੋਈ ਇੱਜ਼ਤ ਹੈ ਪਿੰਡ 'ਚ। ਕੀ ਸੋਚਣਗੇ ਉਹ ਵੀ ਇੱਕ ਤਾਂ ਅਸੀਂ ਪਾਲ ਪੋਸ ਕੇ ਐਡੀ ਵੱਡੀ ਕੀਤੀ ਤੇ ਉਹ ਸਾਡੇ ਨਾਲ ਆਹ ਕੁਛ ਕਰ ਗਈ। ਅੱਜ ਤੋਂ ਬਾਅਦ ਕੋਈ ਵੀ ਕਿਸੇ ਦਾ ਬੱਚਾ ਪਾਲਣ ਤੋਂ ਬਾਅਦ ਨਾ ਸੌ ਵਾਰੀ ਸੋਚੂਗਾ ਜੇ ਮੈਂ ਐਡਾ ਗਲਤ ਕਦਮ ਚੱਕ ਲਿਆ।
ਦੇਖ ਲਾ, ਇਹ ਤਾਂ ਕੁੜੀ ਬਹੁਤ ਚੰਗੀ ਆ ਭਾਈ, ਮੇਰੇ ਬਾਰੇ ਕੀ ਸੋਚਦੀ ਆ, ਮੈਂ ਇਹਦੇ ਨਾਲ ਕੀ ਕਰਦੀ ਤੀ ਦੱਸ ਹੈਂ। ਮੈਨੂੰ ਤਾਂ ਬਹੁਤ ਗਲਤੀਆਂ ਹੋ ਗਈਆਂ, ਮੈਂ ਤਾਂ ਵਿਚਾਰੀ ਦਾ ਬਹੁਤ ਜ਼ੁਲਮ ਕਰਤਾ। ਸਾਡੇ ਬਾਰੇ ਕਿੰਨਾ ਸੋਚਦੀ ਹੈ, ਕਿੰਨਾ ਅਕਲ ਦੀ ਗੱਲ ਕਰਦੀ ਹੈ। ਤਾਂ ਹੁਣ ਮੇਰੀ ਕੁੜੀ ਦੇ ਬਰਾਬਰ ਹੀ ਰੱਖੂੰਗੀ ਮੈਂ ਇਹਨੂੰ। ਅੱਜ ਤੋਂ ਬਾਅਦ ਨਹੀਂ ਮੈਂ ਇਹਦੇ ਇੱਕਣਾ ਕਰਨਾ ਹੈਗਾ ਮਾੜਾ ਸਲੂਕ। ਤਾਂ ਬਹੁਤ ਸਿਆਣੀ ਕੁੜੀ ਆ, ਦੇਖ ਕਿੱਡੀ ਅਕਲ ਦੀ ਗੱਲ ਕਰੀ ਆ ਉਹਨੇ। ਕਿਹਦੇ ਨਾਲ ਗੱਲ ਕਰਦੀ ਤੀ ਪੁੱਤ ਤੂੰ?
ਨਾ ਮੰਮੀ, ਮੈਂ ਤਾਂ ਕਿਸੇ ਨਾਲ ਗੱਲ ਨਹੀਂ ਕੀਤੀ।
ਨਹੀਂ ਪੁੱਤ, ਮੈਂ ਸੁਣ ਲਿਆ ਸਾਰਾ ਕੁਛ, ਡਰ ਨਾ ਤੂੰ।
ਡਰ ਨਾ ਦੱਸ ਦੇ, ਜਿਵੇਂ ਤੂੰ ਕਹੂੰਗੀ ਉਕਣੇ ਕਰ ਦਾਂਗੇ ਅਸੀਂ, ਕੋਈ ਗੱਲ ਨਹੀਂ, ਡਰੀਦਾ ਨਹੀਂ ਹੁੰਦਾ। ਪੁੱਤ, ਸਾਨੂੰ ਹੁਣ ਪਤਾ ਲੱਗ ਗਿਆ ਹੈ ਬੱਚੇ, ਤੂੰ ਸਾਡੇ ਬਾਰੇ ਕਿੰਨੀ ਸਾਡੀ ਇੱਜ਼ਤ ਦਾ ਖਿਆਲ ਰੱਖਿਆ ਹੈ। ਅਸੀਂ ਤੇਰੇ ਬਾਰੇ ਕੀ, ਮੈਂ ਤੇਰੇ ਨਾਲ ਮਾੜਾ ਸਲੂਕ ਕਰਦੀ ਤੀ। ਹੈ ਬੱਚੇ?
ਚੱਲ ਕੋਈ ਨਾ ਮੰਮੀ, ਉਹ ਤੁਹਾਨੂੰ ਰਿਅਲਾਈਜ਼ ਹੋ ਗਿਆ ਨਾ, ਉਹੀ ਵੱਡੀ ਗੱਲ ਆ।
ਹਾਂ, ਚੱਲ ਕੋਈ ਨਾ ਪੁੱਤ, ਮਾਫ ਕਰਦੀ ਸਾਨੂੰ ਬੱਚੇ।
ਨਾ ਮੰਮੀ, ਤੁਸੀਂ ਐਵੇਂ ਨਾ ਕਹੋ।
ਹਾਂ, ਕੋਈ ਨਾ ਪੁੱਤ।